ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਜਾਣੀ ਕਿ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਵਿੱਚ ਕੀ ਹਲਚਲ ਰਹਿਣਗੀਆਂ, ਗਤੀਵਿਧੀ ਕੀ ਰਹਿਣਗੀਆਂ ਹਵਾਵਾਂ ਦੀ, ਮੀਂਹ ਕਣੀ ਦਾ ਕੀ ਅਸਰ ਹੈ ਤੇ ਕੀ ਮੌਸਮ ਵਿਭਾਗ ਵੱਲੋਂ ਜਾਰੀ ਵਾਰਨਿੰਗ ਦਾ ਅਸਰ ਪੰਜਾਬ ਦੇ ਉੱਪਰ ਹੁੰਦਾ ਦਿਖਾਈ ਦੇ ਰਿਹਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਕਦੀ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਜੋ ਵੀ ਵੀਡੀਓ ਅਪਲੋਡ ਕਰਦੇ ਹਾਂ ਡੇਲੀ ਬੇਸਿਸ ਤੇ, ਤੇ ਉਹ ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਮੌਸਮ ਦੀ ਜਾਣਕਾਰੀ ਦੀ ਲੈ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਪੰਜਾਬ ਦੇ ਉੱਪਰ ਹਲਕੀ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ, ਜੋ ਕਿ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਕਿਤੇ ਨਾ ਕਿਤੇ ਹਵਾ ਦੇ ਨਾਲ ਸਾਫ਼ ਹੋ ਜਾਵੇਗੀ ਤੇ ਹਲਕੀ ਟੁੱਟਵੀਂ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਫਿਲਹਾਲ ਅੱਜ ਦੇ ਦਿਨ ਬਣੀ ਰਹੇਗੀ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਸਿਸਟਮ ਦੀ ਇੱਕ ਅਲਰਟ ਜੋ ਜਾਰੀ ਹੋਇਆ ਸੀ, ਉਸ ਦੇ ਮੁਤਾਬਕ ਕੱਲ੍ਹ ਤੇਈ ਤਰੀਕ ਨੂੰ ਬਹੁਤ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਤੇ ਭਾਰੀ ਗੜੇਮਾਰੀ ਹੋਈ ਸੀ ਤੇ ਜ਼ਿਆਦਾਤਰ ਉਹ ਮਾਝੇ ਦਾ ਖੇਤਰ ਤੇ ਲਗਭਗ ਸੈਂਟਰਲ ਪੰਜਾਬ ਦੇ ਨੇੜੇ ਤੇੜੇ ਮਾਝੇ ਦਾ ਖੇਤਰ ਟੱਚ ਕਰਦਾ ਹੈ ਜਿਹੜਾ, ਉੱਥੇ ਜ਼ਿਆਦਾ ਮੀਂਹ ਕਣੀ ਦਾ ਅਸਰ ਰਿਹਾ ਸੀ। ਪਰ ਅੱਜ ਕੋਈ ਅਜਿਹਾ ਅਸਰ ਨਹੀਂ ਦਿਖਾਈ ਦੇ ਰਿਹਾ। ਮੀਂਹ ਕਣੀ ਤੋਂ ਰਾਹਤ ਮਿਲ ਚੁੱਕੀ ਹੈ ਪੰਜਾਬ ਦੇ ਕਿਸਾਨ ਵੀਰਾਂ ਨੂੰ, ਕਿਉਂਕਿ ਕਣਕ ਦੀ ਵਢਾਈ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ ਤੇ ਤੂੜੀ ਦਾ ਕੰਮ ਵੀ ਆਪਣੇ ਪੀਕ 'ਤੇ ਹੈ ਤੇ ਅਗਰ ਅਜਿਹੇ ਵਿੱਚ ਮੌਸਮ ਖਰਾਬ ਹੁੰਦਾ ਤਾਂ ਕਾਫੀ ਚਿੰਤਾ ਵਾਲੀ ਗੱਲ ਹੋ ਜਾਂਦੀ ਹੈ। ਪਰ ਆਉਂਦੇ ਦਿਨਾਂ ਦੇ ਵਿੱਚ ਅੱਜ ਚੌਵੀ, ਪੱਚੀ, ਛੱਬੀ, ਸਤਾਈ ਇਹ ਇਹਦੇ ਵਿੱਚ ਲਗਭਗ ਤਿੰਨ ਚਾਰ ਦਿਨ ਜਿਹੜੇ ਹਨ ਉਹ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ ਤੇ ਕੋਈ ਵੀ ਕਾਰਵਾਈ ਵੱਡੀ ਪੈਂਦੀ ਨਹੀਂ ਦਿਖਾਈ ਦੇ ਰਹੀ। ਤੇ ਅੱਜ ਦੇ ਦਿਨ ਦੀ ਗੱਲ ਕਰ ਲਈਏ ਖਾਸ ਕਰਕੇ ਤਾਂ ਸਿਰਫ ਹਵਾਵਾਂ ਦਾ ਰੁੱਖ ਜਿਹੜਾ ਹੈ ਉਹ ਉੱਤਰ ਪੂਰਬੀ ਹਵਾਵਾਂ ਚੱਲਦੀਆਂ ਰਹਿਣਗੀਆਂ। ਉੱਤਰ ਪੱਛਮੀ ਹਵਾਵਾਂ ਵਿੱਚ ਟੁੱਟਵੇਂ ਟੁੱਟਵੇਂ ਰੂਪ ਦੇ ਵਿੱਚ ਦੁਪਹਿਰ ਤੋਂ ਬਾਅਦ ਐਂਟਰ ਕਰ ਜਾਣਗੀਆਂ ਤੇ ਜਿਸ ਦੇ ਕਾਰਨ ਦਿਨ ਦੇ ਵੇਲੇ ਪੂਰੀ ਕੜਕਮੀ ਤੇ ਚਮਕਵੀਂ ਧੁੱਪ ਪਵੇਗੀ, ਜਿਸ ਦੇ ਨਾਲ ਕਿ ਟੈਂਪਰੇਚਰ ਦੇ ਵਿੱਚ ਜੋ ਇੱਕ ਕਮੀ ਆਈ ਸੀ ਉਹ ਮੁੜ ਤੋਂ ਵਧਣ ਦੀ ਉਮੀਦ ਦਿਖਾਈ ਦੇ ਰਹੀ ਹੈ। ਅੱਜ ਦਿਨ ਦਾ ਟੈਂਪਰੇਚਰ ਪੈਂਤੀ ਡਿਗਰੀ ਤੋਂ ਛੱਤੀ ਡਿਗਰੀ ਦੇ ਵਿੱਚ ਨਾਰਮਲ ਦਰਜ ਕੀਤਾ ਜਾਵੇਗਾ। ਕਿਤੇ ਨਾ ਕਿਤੇ ਹੁਣ ਕੜਕਵੀਂ ਧੁੱਪ ਪੈਣ ਦੇ ਨਾਲ ਜੋ ਕਣਕਾਂ ਦੀਆਂ ਲਾਸਟ ਸਟੇਜਾਂ 'ਤੇ ਪਹੁੰਚ ਚੁੱਕੀਆਂ ਨੇ ਕਣਕਾਂ, ਜੋ ਪਛੇਤੀ ਕਣਕਾਂ ਵੀ ਹਨ, ਉਹ ਵੀ ਕਿਤੇ ਨਾ ਕਿਤੇ ਪੱਕ ਕੇ ਹੰਡਰਡ ਪਰਸੈਂਟ 'ਤੇ ਤਿਆਰ ਹੋ ਜਾਵੇਗੀ ਤੇ ਆਉਂਦੇ ਦਿਨਾਂ ਦੇ ਵਿੱਚ ਜੋ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਉਹ ਪੂਰੇ ਪੀਕ 'ਤੇ ਹੋ ਜਾਵੇਗਾ। ਆਉਂਦੇ ਦਿਨਾਂ ਦੇ ਵਿੱਚ ਗੱਲ ਕਰ ਲਈਏ ਤੇ ਇੱਕ ਸਤਾਈ ਤਰੀਕ ਨੂੰ ਪੰਜਾਬ ਦੇ ਵਿੱਚ ਸਿਸਟਮ ਐਂਟਰ ਕਰ ਰਿਹਾ ਹੈ, ਜੋ ਕਿ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਚਿੰਤਾ ਦੁਬਾਰਾ ਤੋਂ ਵਧਾ ਰਿਹਾ ਹੈ ਕਿਸਾਨਾਂ ਦੀ ਤੇ ਸਤਾਈ, ਅਠਾਈ, ਉਨੱਤੀ ਤਿੰਨ ਦਿਨਾਂ ਦੇ ਵਿੱਚ ਲਗਭਗ ਉਹ ਪੀਕ 'ਤੇ ਹੋਵੇਗਾ ਤੇ ਉਹਦੇ ਬਾਰੇ ਫਿਲਹਾਲ ਕੋਈ ਵੱਡੀ ਜਾਣਕਾਰੀ ਤਾਂ ਪ੍ਰਾਪਤ ਨਹੀਂ ਹੋਈ, ਪਰ ਕਿਤੇ ਨਾ ਕਿਤੇ ਛੱਬੀ ਤਰੀਕ ਦੀ ਸ਼ਾਮ ਜਾਂ ਸਤਾਈ ਤਰੀਕ ਦੀ ਸਵੇਰ ਤੱਕ ਤੁਹਾਡੇ ਲਈ ਉਹ ਵੀਡੀਓ ਵੀ ਲੈ ਕੇ ਆਵਾਂਗੇ। ਅਗਰ ਤੁਸੀਂ ਉਹ ਵੀਡੀਓ ਵੀ ਦੇਖਣੀ ਹੈ, ਤੁਹਾਨੂੰ ਅਗਰ ਜਾਣਕਾਰੀ ਦੀ ਲੋੜ ਰਹਿੰਦੀ ਹੈ ਮੌਸਮ ਦੇ ਬਾਰੇ, ਤਾਂ ਸਾਡਾ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ ਤੇ ਜਿਸ ਦੇ ਨਾਲ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਉਸ ਵੀਡੀਓ ਦੀ ਆ ਸਕੇਗੀ, ਤੁਸੀਂ ਮੌਕੇ ਸਿਰ ਉਸ ਵੀਡੀਓ ਨੂੰ ਦੇਖ ਲਵੋਗੇ। ਤੇ ਅੰਤ ਦੇ ਵਿੱਚ ਅਗਰ ਗੱਲ ਕਰੀਏ ਅੱਜ ਦੇ ਪੂਰੇ ਦਿਨ ਦੀ ਮੌਸਮ ਦੀ, ਫਿਲਹਾਲ ਮੌਸਮ ਸਾਫ਼ ਹੈ, ਖੁਸ਼ਕ ਬਣਿਆ ਹੋਇਆ ਹੈ, ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਉੱਤਰ ਪੂਰਬੀ ਤੇ ਉੱਤਰ ਪੱਛਮੀ ਹਵਾ ਅੱਜ ਵਗਦੀਆਂ ਰਹਿਣਗੀਆਂ। ਟੈਂਪਰੇਚਰ ਪੈਂਤੀ ਤੋਂ ਸਤਾਈ ਸੈਂਤੀ ਡਿਗਰੀ ਦੇ ਵਿੱਚ ਵਿੱਚ ਰਹੇਗਾ। ਸ਼ਾਮ ਦੇ ਵੇਲੇ ਵੀ ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ ਤੇ ਰਾਤ ਦਾ ਮੌਸਮ ਵੀ ਸਾਫ਼ ਬਣਿਆ ਰਹੇਗਾ। ਬਾਕੀ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਬਣੇ ਰਹੋ Weather Updates Today channel ਦੇ ਨਾਲ। ਅੰਤ ਵਿੱਚ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।